ਹਾਂਜੀ ਕਿਸਾਨ ਦੋਸਤੋ, ਉਮੀਦ ਹੈ ਕਿ ਸਾਰੇ ਠੀਕ ਠਾਕ ਹੋਵੋਗੇ। ਦੋਸਤੋ, ਅੱਜ ਦੀ ਵੀਡੀਓ ਵਿੱਚ ਗੱਲ ਕਰਾਂਗੇ ਮੱਕੀ ਤੇ। ਸੋ ਕਿਸਾਨਾਂ ਦੇ ਸਵਾਲ ਕਿ ਦਿਨ ਬ ਦਿਨ ਮੱਕੀ ਦੇ ਵਿੱਚ ਸੁੰਡੀ ਦਾ ਜਿਹੜਾ ਅਟੈਕ ਆ ਉਹ ਵੱਧ ਰਿਹਾ ਅਤੇ ਸਪਰੇਆਂ ਕਰਨ ਦੇ ਬਾਵਜੂਦ ਵੀ ਮੱਕੀ ਦੇ ਵਿੱਚ ਸੁੰਡੀ ਦਾ ਕੰਟਰੋਲ ਨਹੀਂ ਹੋ ਰਿਹਾ। ਕਿਤੇ ਪੋਗੇ ਸੁੱਕਣ ਦੀ ਸ਼ਿਕਾਇਤ ਆ ਰਹੀ ਆ, ਸੋ ਕਿਤੇ ਪੱਤਿਆਂ ਦਾ ਨੁਕਸਾਨ। ਸੋ ਕਿਹੜੀ ਇਹੋ ਜਿਹੀ ਪਰਫੈਕਟ ਦਵਾਈ ਵਰਤੀ ਜਾਵੇ ਕਿ ਮੱਕੀ ਦੇ ਉੱਪਰ ਫੁੱਲ ਰਿਜ਼ਲਟ ਮਿਲੇ ਆਪਾਂ ਨੂੰ ਸੁੰਡੀ ਤੋਂ? ਸੋ ਦੋਸਤੋ, ਸਭ ਤੋਂ ਪਹਿਲਾਂ ਤਾਂ ਸਵਾਗਤ ਆ ਮੇਰੇ ਚੈਨਲ Punjab Modern kheti ਵਿੱਚ। ਜੋ ਕਿਸਾਨ ਭਰਾ ਮੇਰੇ ਚੈਨਲ ਤੇ ਨਵੇਂ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣ, ਬੈਲ ਆਈਕਨ ਦਾ ਬਟਨ ਦਬਾ ਲੈਣ ਤਾਂ ਕਿ ਅੱਗੇ ਜੋ ਵੀ ਵੀਡੀਓ ਰਾਹੀਂ ਜਾਣਕਾਰੀ ਆਊਗੀ ਸਿੱਧੀ ਤੁਹਾਡੇ ਤੱਕ ਮੁਹੱਈਆ ਹੋ ਸਕੇ। ਸੋ ਗੱਲ ਕਰੀਏ ਆਪਣੇ ਟੌਪਿਕ ਤੇ, ਮੱਕੀ ਦੇ ਵਿੱਚ ਸੁੰਡੀ ਦੀ ਰੋਕਥਾਮ। ਸੋ ਦੋਸਤੋ, ਚਾਰ ਪ੍ਰੋਡਕਟ ਤੇ ਆਪਾਂ ਗੱਲ ਕਰਾਂਗੇ, vayego, delegate, ampligo ਤੇ ਕੋਰਾਜਨ। ਸੋ ਗੱਲ ਕਰਾਂਗੇ ਚਾਰਾਂ ਦੇ ਵਿੱਚੋਂ ਕਿਹਦਾ ਪਰਫੈਕਟ ਰਿਜ਼ਲਟ ਮਿਲ ਰਿਹਾ ਹੈ। ਸੋ ਦੋਸਤੋ, ਸਭ ਤੋਂ ਪਹਿਲਾਂ ਜ਼ਰੂਰੀ ਗੱਲ ਕਿ ਇਹਨਾਂ ਦਿਨਾਂ ਦੇ ਵਿੱਚ ਹਾਈ ਟੈਂਪਰੇਚਰ ਹੋਣ ਦੇ ਕਾਰਨ, ਸੋ ਮੌਸਮ ਦੇ ਵਿੱਚ ਵੱਧ ਰਹੀ ਗਰਮੀ ਨੂੰ ਦੇਖਦੇ ਹੋਏ ਸੁੰਡੀ ਦਾ ਜ਼ਬਰਦਸਤ ਅਟੈਕ ਆਉਣ ਤੋਂ ਬਾਅਦ ਕਿਸਾਨ ਇੱਕਦਮ ਸਿੰਥੈਟਿਕ ਗਰੁੱਪ ਦੀ ਵਰਤੋਂ ਕਰ ਰਿਹਾ ਹੈ, ਜਿਵੇਂ ਕਿ ਲੈਮਡਾ, ਸਾਈਪਰ ਜਾਂ ਫਿਰ ਕਾਰਟਅਪ, ਜੋ ਕਿ ਸਪਰੇਅ ਵਾਲੀ ਪਦਾਨ ਆ ਰਹੀ ਆ। ਸੋ ਇਵੇਂ ਦੇ ਟੈਕਨੀਕਲ ਵਰਤਣ ਦੀ ਕੋਸ਼ਿਸ਼ ਕਰ ਰਿਹਾ ਹੈ ਕਿਸਾਨ ਕਿ ਸੁੰਡੀ ਦੀ ਜਲਦੀ ਤੋਂ ਜਲਦੀ ਰੋਕਥਾਮ ਹੋ ਜਾਵੇ। ਸੋ ਦੋਸਤੋ, ਇੰਨੀਆਂ ਗਰਮ ਦਵਾਈਆਂ ਕਰਨ ਦੇ ਬਾਵਜੂਦ ਵੀ ਸੁੰਡੀ ਦਾ ਕੰਟਰੋਲ ਨਹੀਂ ਹੋ ਰਿਹਾ ਅਤੇ ਜਾਂ ਫਿਰ ਉਸ ਦੇ ਉਲਟ ਆਪਣੀ ਫਸਲ ਦਾ ਨੁਕਸਾਨ ਹੋ ਰਿਹਾ ਹੈ। ਸੋ ਦੋਸਤੋ, ਕੋਸ਼ਿਸ਼ ਕਰੋ ਕਿ ਐਵੇਂ ਦੇ ਟੈਕਨੀਕਲਾਂ ਦੀ ਵਰਤੋਂ ਨਾ ਕੀਤੀ ਜਾਵੇ। ਸੋ ਮੁੜ ਆਈਏ ਆਪਣੇ ਟੌਪਿਕ ਤੇ, ਇਹਨਾਂ ਚਾਰ ਪ੍ਰੋਡਕਟ ਬਾਰੇ ਆਪਾਂ ਗੱਲ ਕਰਨੀ ਸੀ। ਸੋ ਸਭ ਤੋਂ ਪਹਿਲਾਂ vayego, ਜੋ ਕਿ bayer ਕੰਪਨੀ ਦੀ, 100 ml ਪ੍ਰਤੀ ਏਕੜ ਦੇ ਹਿਸਾਬ ਨਾਲ ਡੋਜ਼ ਅਤੇ ਪਾਣੀ 150 ਲੀਟਰ ਪ੍ਰਤੀ ਏਕੜ ਦੇ ਹਿਸਾਬ ਨਾਲ। ਨੰਬਰ 2 ਤੇ delegate, ਜਿਸ ਦੀ ਐਕਚੁਅਲ ਡੋਜ਼ 180 ml ਪ੍ਰਤੀ ਏਕੜ ਆ, ਪਰ ਇਹਨਾਂ ਦਿਨਾਂ ਦੇ ਵਿੱਚ 100 ml ਪ੍ਰਤੀ ਏਕੜ ਦੇ ਹਿਸਾਬ ਨਾਲ ਵੀ ਜੇਕਰ ਆਪਾਂ ਇਹਦੀ ਵਰਤੋਂ ਕਰਦੇ ਹਾਂ ਤਾਂ ਸਪਰੇਅ ਦੇ ਵਿੱਚ ਰਿਜ਼ਲਟ ਆਪਾਂ ਨੂੰ ਵਧੀਆ ਮਿਲਦਾ ਹੈ। ਨੰਬਰ 3 ਤੇ ampligo, ਇਸ ਦਾ ਵੀ ਮੱਕੀ ਦੇ ਉੱਪਰ ਚੰਗਾ ਰਿਜ਼ਲਟ ਮਿਲ ਰਿਹਾ ਹੈ ਇਹਨਾਂ ਦਿਨਾਂ ਦੇ ਵਿੱਚ ਅਤੇ ਜੇਕਰ ਇਹਦੀ ਡੋਜ਼ ਦੀ ਗੱਲ ਕੀਤੀ ਜਾਵੇ ਤਾਂ ਇਹਦੀ ਡੋਜ਼ 80 ml ਤੋਂ ਲੈ ਕੇ 100 ml ਪ੍ਰਤੀ ਏਕੜ ਦੇ ਹਿਸਾਬ ਨਾਲ, ਪਾਣੀ ਦੀ ਡੋਜ਼ ਸੇਮ 150 ਲੀਟਰ ਪ੍ਰਤੀ ਏਕੜ ਦੇ ਹਿਸਾਬ ਨਾਲ। ਅਤੇ ਨੰਬਰ 4 ਤੇ ਕੋਰਾਜਨ। ਸੋ ਇਹਨਾਂ ਦਿਨਾਂ ਦੇ ਵਿੱਚ ਕੋਰਾਜਨ ਦੀ ਫਾਰਮਰ ਵਰਤੋਂ ਕਰ ਰਿਹਾ ਹੈ, ਲੇਕਿਨ ਇਹਦੀ ਡੋਜ਼ ਜਿਹੜੀ ਆ ਮੱਕੀ ਦੇ ਉੱਪਰ ਸਹੀ ਡੋਜ਼ ਇਹਦੀ 80 ml ਪ੍ਰਤੀ ਏਕੜ ਦੇ ਹਿਸਾਬ ਨਾਲ ਕੰਪਨੀ ਰਿਕਮੈਂਡ ਕਰ ਰਹੀ ਆ, ਪਰ ਬਹੁਤ ਫਾਰਮਰ ਮੈਂ ਦੇਖਿਆ ਕਿ 50 ਤੋਂ 60 ml ਦੀ ਵਰਤੋਂ ਕਰ ਰਹੇ ਆ ਅਤੇ ਰਿਜ਼ਲਟ ਦੇ ਵਿੱਚ ਅੱਗੇ ਜਾ ਕੇ ਕਮੀ ਦੇਖਣ ਨੂੰ ਮਿਲਦੀ ਆ।
ਸੋ ਦੋਸਤੋ, ਇਸ ਕਰਕੇ ਇਸ ਦੀ 75 ਤੋਂ ਲੈ ਕੇ 80 ml ਪ੍ਰਤੀ ਏਕੜ ਦੇ ਹਿਸਾਬ ਨਾਲ ਡੋਜ਼ ਵਰਤਣੀ ਹੈ ਤੇ ਪਾਣੀ 150 ਤੋਂ ਲੈ ਕੇ 175 ml ਪ੍ਰਤੀ ਏਕੜ ਦੇ ਹਿਸਾਬ ਨਾਲ ਜਲਾਉਣਾ ਜ਼ਰੂਰੀ ਆ। ਸੋ ਦੋਸਤੋ, ਕੋਸ਼ਿਸ਼ ਕਰੋ ਕਿ ਇਹਨਾਂ ਸਾਰੇ ਪ੍ਰੋਡਕਟਾਂ ਦੀ ਵਰਤੋਂ ਕਰਦੇ ਸਮੇਂ ਸਪਰੇਅ ਜਾਂ ਤਾਂ ਸਵੇਰ ਦੇ ਟਾਈਮ ਕੀਤੀ ਜਾਵੇ ਜਾਂ ਫਿਰ ਸ਼ਾਮ ਦੇ ਟਾਈਮ ਸਪਰੇਅ ਕੀਤੀ ਜਾਵੇ। ਦਿਨ ਦੇ ਵਿੱਚ ਤਿੱਖੀ ਧੁੱਪ ਦੇ ਵਿੱਚ ਸਪਰੇਅ ਦੀ ਵਰਤੋਂ ਨਾ ਕੀਤੀ ਜਾਵੇ, ਸੁੰਡੀ ਤੇ ਰਿਜ਼ਲਟ ਆਪਾਂ ਨੂੰ ਬਹੁਤ ਘੱਟ ਮਿਲੂਗਾ। ਸੋ ਕੋਸ਼ਿਸ਼ ਕਰੋ ਕਿ ਥੱਲੇ ਪਾਣੀ ਜ਼ਰੂਰ ਲੱਗਾ ਹੋਵੇ, ਯਾਨੀ ਕਿ ਜ਼ਮੀਨ ਦੇ ਵਿੱਚ ਸਿੱਲ ਹੋਣੀ ਜ਼ਰੂਰੀ ਹੈ ਇਹਨਾਂ ਸਪਰੇਆਂ ਕਰਨ ਤੋਂ ਬਾਅਦ। ਸੋ ਦੋਸਤੋ, ਜਿਵੇਂ ਕਿ ਆਪਾਂ ਪਹਿਲਾਂ ਗੱਲ ਕੀਤੀ ਹੈ ਕਿ ਇਹਨਾਂ ਤਿੰਨਾਂ ਚਾਰਾਂ ਦਵਾਈਆਂ ਦੇ ਵਿੱਚੋਂ ਸਭ ਤੋਂ ਬੈਟਰ ਰਿਜ਼ਲਟ ਇਸ ਸਮੇਂ ਕਿਸ ਦਵਾਈ ਦਾ ਮਿਲ ਰਿਹਾ ਹੈ, ਸੋ ਉਹ ਮਿਲ ਰਿਹਾ ਹੈ delegate ਦਾ, delegate ਕੋਰਟੇਵਾ ਕੰਪਨੀ। ਸੋ ਜੇਕਰ ਆਪਾਂ ਇਹਦੀ 100 ਤੋਂ ਲੈ ਕੇ 120 ml dose ਪ੍ਰਤੀ ਏਕੜ ਦੇ ਹਿਸਾਬ ਨਾਲ ਵਰਤਾਂਗੇ ਤਾਂ ਰਿਜ਼ਲਟ ਬਹੁਤ ਸੋਹਣੇ ਮਿਲ ਰਹੇ ਇਹਨਾਂ ਦਿਨਾਂ ਦੇ ਵਿੱਚ। ਸੋ ਦੋਸਤੋ, ਇੱਥੇ ਇੱਕ ਗੱਲ ਦਾ ਹੋਰ ਧਿਆਨ ਰੱਖਣਾ ਹੈ, ਜੇਕਰ ਤੁਸੀਂ ਮੱਕੀ ਦੇ ਉੱਪਰ ਪਹਿਲੀ ਸਪਰੇਅ ਕਰ ਰਹੇ ਹੋ, ਯਾਨੀ ਕਿ ਮੱਕੀ 10 ਤੋਂ ਲੈ ਕੇ 15 ਦਿਨ ਦੀ ਆ, ਸੋ ਤੁਸੀਂ ਕੋਸ਼ਿਸ਼ ਕਰੋ ਕਿ ਪਹਿਲੀ ਸਪਰੇਅ delegate ਦੀ ਨਾ ਕੀਤੀ ਜਾਵੇ। ਸੋ ਪਹਿਲੀ ਸਪਰੇਅ ਆਪਾਂ ਐਂਪਲੀਗੋ ਵਗੈਰਾ ਦੀ ਵੀ ਕਰ ਸਕਦੇ ਹਾਂ, ਕਿਉਂਕਿ ਅੱਗੇ ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਨੂੰ delegate ਦੀ ਵੀ ਵਰਤੋਂ ਕਰਨੀ ਪਵੇਗੀ। ਸੋ ਖਰਚੇ ਨੂੰ ਵੀ ਮੱਦੇਨਜ਼ਰ ਰੱਖਦੇ ਹੋਏ ਪਹਿਲੀ ਸਪਰੇਅ ਆਪਾਂ ampligo ਤੇ ਉਸ ਤੋਂ ਬਾਅਦ ਜੇਕਰ ਸੁੰਡੀ ਦਾ ਜ਼ਿਆਦਾ ਅਟੈਕ ਆਉਂਦਾ ਹੈ ਤਾਂ ਆਪਾਂ ਨੂੰ delegate ਦੀ ਵਰਤੋਂ ਕਰਨੀ ਚਾਹੀਦੀ ਹੈ। ਸੋ ਦੋਸਤੋ, ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਮਿਲਦੇ ਹਾਂ ਅੱਗੇ ਨਵੀਂ ਵੀਡੀਓ ਲੈ ਕੇ, ਨਵੀਂ ਜਾਣਕਾਰੀ ਲੈ ਕੇ। ਧੰਨਵਾਦ।